ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਬਾਬਾ ਦੀਪ ਸਿੰਘ ਜੀ, ਲਾਜ ਸਾਰਿਆਂ ਦੀ ਰੱਖਣਾ। ਧੰਨ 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 ਬਾਬਾ ਦੀਪ ਸਿੰਘ ਜੀ, ਲਾਜ ਸਾਰਿਆਂ ਦੀ ਰੱਖਣਾ। ਜਿਹੜਾ ਡਿੱਗਾ ਤੇਰੇ ਦਰ ਸਾਈਆਂ ਆਣ ਕੇ, ਗਲ ਲਾ ਕੇ ਬਾਬਾ ਰੱਖਣਾ। ਜਿਹੜਾ ਡਿੱਗਾ ਤੇਰੇ ਦਰ ਸਾਈਆਂ ਆਣ ਕੇ, ਗਲ ਲਾ ਕੇ ਬਾਬਾ ਰੱਖਣਾ। ਧੰਨ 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 ਬਾਬਾ ਦੀਪ ਸਿੰਘ ਜੀ, ਲਾਜ ਸਾਰਿਆਂ ਦੀ ਰੱਖਣਾ। ਧੰਨ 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 ਬਾਬਾ ਦੀਪ ਸਿੰਘ ਜੀ, ਲਾਜ ਸਾਰਿਆਂ ਦੀ ਰੱਖਣਾ। ਸਿਰ ਤੇ ਬਾਣੀ, ਹੱਥ ਖੰਡਾ ਤੇਰੇ ਸੱਜੇ ਜੀ, ਵਿੱਚ ਏ ਮੈਦਾਨ ਵਾਂਗ ਬਿਜਲੀ ਦੇ ਗੱਜੇ ਜੀ। ਸਿਰ ਤੇ ਬਾਣੀ, ਹੱਥ ਖੰਡਾ ਤੇਰੇ ਸੱਜੇ ਜੀ, ਵਿੱਚ ਏ ਮੈਦਾਨ ਵਾਂਗ ਬਿਜਲੀ ਦੇ ਗੱਜੇ ਜੀ। ਧੰਨ ਧੰਨ ਮਾਈ ਬਾਪ ਤੇਰੇ ਬਾਬਾ ਜੀ, ਪਾਲੇ ਦੁੱਧ ਅਤੇ ਮੱਖਣਾ। ਧੰਨ ਧੰਨ ਮਾਈ ਬਾਪ ਤੇਰੇ ਬਾਬਾ ਜੀ, ਪਾਲੇ ਦੁੱਧ ਅਤੇ ਮੱਖਣਾ। ਧੰਨ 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 ਬਾਬਾ ਦੀਪ ਸਿੰਘ ਜੀ, ਲਾਜ ਸਾਰਿਆਂ ਦੀ ਰੱਖਣਾ। ਧੰਨ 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 ਬਾਬਾ ਦੀਪ ਸਿੰਘ ਜੀ, ਲਾਜ ਸਾਰਿਆਂ ਦੀ ਰੱਖਣਾ। ਜਿਹੜਾ ਡਿੱਗਾ ਤੇਰੇ ਦਰ ਸਾਈਆਂ ਆਣ ਕੇ, ਗਲ ਲਾ ਕੇ ਉਹਨੂੰ ਰੱਖਣਾ। ਜਿਹੜਾ ਡਿੱਗਾ ਤੇਰੇ ਦਰ ਸਾਈਆਂ ਆਣ ਕੇ, ਗਲ ਲਾ ਕੇ ਉਹਨੂੰ ਰੱਖਣਾ। ਧੰਨ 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 ਬਾਬਾ ਦੀਪ ਸਿੰਘ ਜੀ, ਲਾਜ ਸਾਰਿਆਂ ਦੀ ਰੱਖਣਾ।
ਲੱਗਦੇ ਚੁਪਹਿਰੇ ਤੇਰੇ ਬਾਬਾ ਗੁਰੂ ਘਰ ਜੀ, ਹਰ ਕੋਈ ਜੀਵ ਆ ਕੇ ਦੁੱਖ ਜਾਂਦਾ ਹਰ ਜੀ। ਲੱਗਦੇ ਚੁਪਹਿਰੇ ਤੇਰੇ ਬਾਬਾ ਗੁਰੂ ਘਰ ਜੀ, ਹਰ ਕੋਈ ਜੀਵ ਆ ਕੇ ਦੁੱਖ ਜਾਂਦਾ ਹਰ ਜੀ। ਭਰ ਦੇ ਤੂੰ ਝੋਲੀਆਂ ਨਾ ਰਹੇ ਸੱਖਣਾ, ਲਾਜ ਸਾਰਿਆਂ ਦੀ ਰੱਖਣਾ। ਭਰਦੀਆਂ ਝੋਲੀਆਂ ਨਾ ਰਹਿੰਦਾ ਸੱਖਣਾ, ਲਾਜ ਸਾਰਿਆਂ ਦੀ ਰੱਖਣਾ। ਧੰਨ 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 ਬਾਬਾ ਦੀਪ ਸਿੰਘ ਜੀ, ਲਾਜ ਸਾਰਿਆਂ ਦੀ ਰੱਖਣਾ। ਧੰਨ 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 ਬਾਬਾ ਦੀਪ ਸਿੰਘ ਜੀ, ਲਾਜ ਸਾਰਿਆਂ ਦੀ ਰੱਖਣਾ। ਧੰਨ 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 ਬਾਬਾ ਦੀਪ ਸਿੰਘ ਜੀ, ਲਾਜ ਸਾਰਿਆਂ ਦੀ ਰੱਖਣਾ। ਜਿਹੜਾ ਡਿੱਗਾ ਤੇਰੇ ਦਰ ਸਾਈਆਂ ਆਣ ਕੇ, ਗਲ ਲਾ ਕੇ ਉਹਨੂੰ ਰੱਖਣਾ। ਧੰਨ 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 ਬਾਬਾ ਦੀਪ ਸਿੰਘ ਜੀ, ਲਾਜ ਸਾਰਿਆਂ ਦੀ ਰੱਖਣਾ। ਧਰਮ ਬਚਾਉਣ ਚੋਲਾ ਖੂਨ ਨਾਲ ਰੰਗਿਆ, ਕਈ ਜ਼ਾਲਮਾਂ ਦਾ ਸਿਰ ਖੰਡੇ ਉੱਤੇ ਟੰਗਿਆ। ਧਰਮ ਬਚਾਉਣ ਚੋਲਾ ਖੂਨ ਨਾਲ ਰੰਗਿਆ, ਕਈ ਜ਼ਾਲਮਾਂ ਦਾ ਸਿਰ ਖੰਡੇ ਉੱਤੇ ਟੰਗਿਆ। ਚਰਨਾਂ 'ਚ ਸੀਸ ਰੱਖ ਨਹੀਂਓ ਚੱਕਣਾ, ਲਾਜ ਸਾਰਿਆਂ ਦੀ ਰੱਖਣਾ। ਚਰਨਾਂ 'ਚ ਸੀਸ ਰੱਖ ਨਹੀਂਓ ਚੱਕਣਾ, ਲਾਜ ਸਾਰਿਆਂ ਦੀ ਰੱਖਣਾ। ਧੰਨ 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 ਬਾਬਾ ਦੀਪ ਸਿੰਘ ਜੀ, ਲਾਜ ਸਾਰਿਆਂ ਦੀ ਰੱਖਣਾ। ਧੰਨ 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 ਬਾਬਾ ਦੀਪ ਸਿੰਘ ਜੀ, ਲਾਜ ਸਾਰਿਆਂ ਦੀ ਰੱਖਣਾ।
ਤੇਰੇ ਦਰ ਆਣ ਡਿੱਗਾ ਜਿਹੜਾ ਸਾਈਆਂ ਜੀ, ਗਲ ਲਾ ਕੇ ਉਹਨੂੰ ਰੱਖਣਾ। ਜਿਹੜਾ ਡਿੱਗਾ ਤੇਰੇ ਦਰ ਆਣ ਸਾਈਆਂ ਜੀ, ਗਲ ਲਾ ਕੇ ਉਹਨੂੰ ਰੱਖਣਾ। ਧੰਨ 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 ਬਾਬਾ ਦੀਪ ਸਿੰਘ ਜੀ, ਲਾਜ ਸਾਰਿਆਂ ਦੀ ਰੱਖਣਾ। ਧੰਨ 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 ਬਾਬਾ ਦੀਪ ਸਿੰਘ ਜੀ, ਲਾਜ ਸਾਰਿਆਂ ਦੀ ਰੱਖਣਾ। ਹਰ ਇੱਕ ਜੀਵ ਕਰੇ ਤੇਰੀਆਂ ਤਾਰੀਫਾਂ ਜੀ, ਤੇਰੇ ਤਾਂ ਚੁਪਹਿਰੇ ਦੀਆਂ ਯਾਦ ਨੇ ਤਰੀਕਾਂ ਜੀ। ਹਰ ਇੱਕ ਜੀਵ ਕਰੇ ਤੇਰੀਆਂ ਤਾਰੀਫਾਂ ਜੀ, ਤੇਰੇ ਤਾਂ ਚੁਪਹਿਰੇ ਦੀਆਂ ਯਾਦ ਨੇ ਤਰੀਕਾਂ ਜੀ। ਆਪਣੇ ਮੁਰੀਦਾਂ ਵਿੱਚ ਨਾਂ ਬਾਬਾ ਜੀ, ਹੁਣ ਸਾਡਾ ਵੀ ਤੂੰ ਲਿਖਣਾ। ਆਪਣੇ ਮੁਰੀਦਾਂ ਵਿੱਚ ਨਾਂ ਬਾਬਾ ਜੀ, ਹੁਣ ਸਾਡਾ ਵੀ ਤੂੰ ਲਿਖਣਾ। ਧੰਨ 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 ਬਾਬਾ ਦੀਪ ਸਿੰਘ ਜੀ, ਲਾਜ ਸਾਰਿਆਂ ਦੀ ਰੱਖਣਾ। ਧੰਨ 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 ਬਾਬਾ ਦੀਪ ਸਿੰਘ ਜੀ, ਲਾਜ ਸਾਰਿਆਂ ਦੀ ਰੱਖਣਾ। ਜਿਹੜਾ ਡਿੱਗਾ ਤੇਰੇ ਦਰ ਆਣ ਸਾਈਆਂ ਜੀ, ਗਲ ਲਾ ਕੇ ਉਹਨੂੰ ਰੱਖਣਾ। ਜਿਹੜਾ ਡਿੱਗਾ ਤੇਰੇ ਦਰ ਆਣ ਸਾਈਆਂ ਜੀ, ਗਲ ਲਾ ਕੇ ਉਹਨੂੰ ਰੱਖਣਾ। ਧੰਨ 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 ਬਾਬਾ ਦੀਪ ਸਿੰਘ ਜੀ, ਲਾਜ ਸਾਰਿਆਂ ਦੀ ਰੱਖਣਾ। ਧੰਨ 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 ਬਾਬਾ ਦੀਪ ਸਿੰਘ ਜੀ, ਲਾਜ ਸਾਰਿਆਂ ਦੀ ਰੱਖਣਾ। ਧੰਨ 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 ਬਾਬਾ ਦੀਪ ਸਿੰਘ ਜੀ, ਲਾਜ ਸਾਰਿਆਂ ਦੀ ਰੱਖਣਾ। ਸਿਰ ਤੇ ਬਾਣੀ ਹੱਥ ਖੰਡਾ ਤੇਰੇ ਸੱਜ ਜੀ, ਵਿੱਚ ਇਹ ਮੈਦਾਨ ਵਾਂਗ ਬਿਜਲੀ ਦੇ ਗੱਜੇ ਜੀ।
ਸਿਰ ਤੇ ਬਾਣੀ ਹੱਥ ਖੰਡਾ ਤੇਰੇ ਸੱਜੇ ਜੀ, ਵਿੱਚ ਇਹ ਮੈਦਾਨ ਵਾਂਗ ਬਿਜਲੀ ਦੇ ਲੱਗੇ ਜੀ। ਧੰਨ ਧੰਨ ਮਾਈ ਬਾਪ ਤੇਰੇ ਬਾਬਾ ਜੀ, ਪਾਲੇ ਦੁੱਧ ਅਤੇ ਮੱਖਣਾ। ਧੰਨ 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 ਬਾਬਾ ਦੀਪ ਸਿੰਘ ਜੀ, ਲਾਜ ਸਾਰਿਆਂ ਦੀ ਰੱਖਣਾ। ਧੰਨ ਧੰਨ ਮਾਈ ਬਾਪ ਤੇਰੇ ਬਾਬਾ ਜੀ, ਪਾਲੇ ਦੁੱਧ ਅਤੇ ਮੱਖਣਾ। ਧੰਨ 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 ਬਾਬਾ ਦੀਪ ਸਿੰਘ ਜੀ, ਲਾਜ ਸਾਰਿਆਂ ਦੀ ਰੱਖਣਾ। ਜਿਹੜਾ ਡਿੱਗਾ ਤੇਰੇ ਦਰ ਸਾਈਆਂ ਆਣ ਕੇ, ਗਲ ਲਾ ਕੇ ਉਹਨੂੰ ਰੱਖਣਾ। ਜਿਹੜਾ ਡਿੱਗਾ ਤੇਰੇ ਦਰ ਆਣ ਸਾਈਆਂ ਜੀ, ਗਲ ਲਾ ਕੇ ਉਹਨੂੰ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।